ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭੇਖਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਜੀ, ਦੋਨੇ ਹੀ ਤੋਹਫੇ ਆ ਜੀ। ਖੀਰੀਆਂ ਹੀ ਆ ਬਾਈ ਬੱਚੇ?
ਦੋਨੇ ਖੀਰੀਆਂ ਜੀ, ਕੱਚੀਆਂ ਖੀਰੀਆਂ ਹੀ ਆ।
ਠੀਕ ਹੈ, ਦੋਨੇ ਖੀਰੀਆਂ ਨੇ। ਡਿਟੇਲ ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਇੱਕ ਤਾਂ ਵੀਰੇ ਜਰਸੀ ਦਾ ਤੋਹਫਾ ਤੇ ਇੱਕ ਐਚ ਐਫ ਦਾ ਤੋਹਫਾ, ਦੋਨੇ ਨਗੀਨੇ ਹੀ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਂ ਕੁਲਜੀਤ ਸਿੰਘ, ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਚੁਤਾਲੀ ਇਕਤਾਲੀ ਛੇ ਪਚਾਸੀ ਜੀ।
ਠੀਕ ਆ ਬਾਈ, ਅੱਜ ਫਿਰ ਦੋ ਤੋਹਫੇ ਆ ਜੀ।
ਹੂੰ ਹਾਂਜੀ ਹਾਂਜੀ ਹਾਂਜੀ।
ਤੇ ਜਰਸੀ ਤੋਂ ਸ਼ੁਰੂ ਕਰ ਬਾਈ, ਉਮਰ ਕਿੰਨੀ ਕੁ ਹੋਊ ਇਹਦੀ?
ਇਹਦੀ ਉਮਰ ਗਿਆ ਇੱਕ ਸਾਲ ਤੇ ਇੱਕ ਮਹੀਨਾ, ਤੇਰਾਂ ਮਹੀਨੇ ਹੋ ਗਏ ਜੀ।
ਤੇਰਾਂ ਮਹੀਨੇ ਹੋ ਗਏ।
ਹਾਂਜੀ ਹਾਂ।
ਦੰਦੋ ਜੀ?
ਦੰਦੋਂ ਕੱਚੀ ਖੀਰੀ ਹੈ ਜੀ, ਆਵੇ ਦਿਖਾਈ ਦਿੰਦੇ ਤੁਹਾਨੂੰ।
ਕੋਈ ਪੱਟ ਕੇ ਵੇਖ ਸਕਦਾ ਜੀ।
ਹਾਂਜੀ ਹਾਂਜੀ, ਆਜੋ ਦੇਖ ਲਓ ਜੀ।
ਲਓ ਜੀ, ਚੈੱਕ ਕਰੋ, ਦੰਦੋ ਖੀਰੀ ਹੈ ਜੀ।
ਹਾਂ,
ਓਕੇ ਵੀਰੇ। ਤੇ ਸੀ ਸੀਮਾ ਰਿਕਾਰਡ ਕੀ ਆ ਬਾਈ ਇਹਦਾ?
ਇਹਦਾ ਜੀ ਇੱਕੀ ਜ਼ੀਰੋ ਪੈਂਤੀ ਆ ਜੀ ਇਹਦਾ, ਡੈਨਮਾਰਕਾ ਦਾ।
ਡੈਨਮਾਰਕ ਦਾ
ਫਾਰਮ ਦੀ ਵੀ ਵੀਡੀਓ ਹੈਗੀ ਜਿੱਥੋਂ ਲਿਆਂਦੀ ਆਪਾਂ, ਪ੍ਰੋਪਰ ਰਿਕਾਰਡ ਹੈ।
ਜਿੱਥੋਂ ਲੈਂਦੀ ਆ ਫਾਰਮ ਚੋਂ ਆਈ ਆ।
ਇਹਦੀ ਮਾਂ ਦਾ ਇੱਕ ਛੱਬੀ ਕਿਲੋ ਦੁੱਧ ਸੀਗਾ ਸਾਢੇ ਪੰਜ ਫੈਟ ਨਾਲ।
ਠੀਕ ਆ ਜੀ, ਸਾਢੇ ਪੰਜ ਫੈਟ।
ਹਾਂ, ਛੱਬੀ ਕਿਲੋ ਬਹੁਤ ਹੁੰਦਾ ਜੀ।
ਕਿਹੜੇ ਏਰੀਆ ਚੋਂ ਆਈ ਆ ਬਈ ਇਹ?
ਇਹ ਆਪਣੇ ਜੀ ਆਪਾਂ ਦੱਸ ਦਿਆਂਗੇ ਜੀ। ਹਾਂ, ਫਾਰਮ 'ਚ ਹੀ ਲੈ ਜਾਂਗੇ ਆਪਾਂ ਨੂੰ, ਜਿਹੜਾ ਮਰਜ਼ੀ ਜਿੱਥੇ ਉਹ ਬੰਦੇ ਵੀ ਦੱਸ ਦੇਣਗੇ ਵੀ ਸਾਡੇ ਕੋਲੋਂ ਗਈ ਆ।
ਜਿਹੜਾ ਫਾਰਮ 'ਚ ਹੀ ਲੈ ਜਾਂਗੇ।
ਇਹਦੀ ਮਾਂ ਦੀ ਮੌਤ ਹੋ ਗਈ ਜੀ।
ਹਾਂਜੀ, ਅੱਛਾ ਜੀ,
ਇਹਦੀ ਜਿਹੜੀ ਮਾਂ ਸੀ ਉਹਦੀ ਮੌਤ ਹੋਈ, ਉਹਨਾਂ ਨੇ ਕਰਕੇ ਉਹਨਾਂ ਨੇ ਦੇਤੀ, ਉਹਨਾਂ ਦਾ ਦਿਲ ਨਹੀਂ ਲੱਗਾਗਾ ਇਹਦੇ ਤੇ। ਨਹੀਂ, ਪਾਲੀ ਬਹੁਤ ਵਧੀਆ ਸੀ ਜੀ ਇਹਨਾਂ ਨੇ।
ਠੀਕ ਆ ਬਾਈ।
ਹਾਂਜੀ,
ਤੇ ਬਾਈ ਕਹਿੰਦਾ ਜਿੱਥੋਂ ਆਈ ਆ ਜੀ ਪ੍ਰੋਪਰ ਐਡਰੈਸ ਦੇ ਦਾਂਗੇ, ਜੇ ਕੋਈ ਸੱਜਣ ਜਾ ਕੇ ਦੇਖਣਾ ਚਾਹੁੰਦਾ ਤਾਂ ਦੇਖ ਸਕਦਾ। ਇੱਕੀ ਜ਼ੀਰੋ ਪੈਂਤੀ ਡੈਨਮਾਰਕ ਦਾ।
ਢੁੱਡੀ ਕੇ ਪਿੰਡ ਤੋਂ ਹੀ ਆਈ ਆ ਇਹ ਜੀ।
ਠੀਕ ਆ, ਬਾਕੀ ਫਾਰਮ 'ਚ ਨਗੀਨੇ ਪੀਸ ਹੀ ਹੁੰਦੇ।
ਹਾਂ, ਆਪਾਂ ਦੱਸ ਦਿੰਨੇ ਆ ਜੀ।
ਛੱਬੀ ਲੀਟਰ ਮਾਂ ਦਾ ਰਿਕਾਰਡ ਸੀਗਾ ਸਾਢੇ ਪੰਜ ਫੈਟ ਨਾਲ ਜੀ। ਤੇ ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਤੇ ਉਹਨਾਂ ਨੂੰ ਪਰਖ ਵੀਰੇ ਜ਼ਿਆਦਾ ਹੋਊ। ਤੇ ਬਾਕੀ ਇਹੋ ਜਿਹੇ ਨਗੀਨਿਆਂ ਨੂੰ ਕਹਿਣ ਦੀ ਤਾਂ ਲੋੜ ਨਹੀਂ। ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ 'ਚ ਕਿਹਾ ਸੀਗਾ ਬਈ ਮੈਂ ਜਿਹੜੇ ਨਗੀਨਾ ਪੀਸ ਹੁੰਦਾ ਉਹਦੀ ਤਾਰੀਫ ਮੈਥੋਂ ਹੋ ਜਾਂਦੀ ਆ।
ਇਹ ਤਾਂ ਖੁੱਲੀ ਆਈ ਕਰਕੇ ਨਾ ਜੀ ਆ ਬਾਹਲਾ ਕਰੀ ਜਾਂਦੀ ਆ।
ਵੈਸੇ ਮੈਂ ਕਈ ਵਾਰ ਕਿਸੇ ਪਸ਼ੂ ਦੀ ਤਾਰੀਫ ਘੱਟ ਕਰਦਾ ਹੁੰਦਾ, ਤੇ ਪਰ ਆਹ ਜੀ ਤੋਂ ਤੋਹਫਾ ਹੀ ਆ, ਇਹਦੀ ਜਿੰਨੀ ਤਾਰੀਫ ਕਰ ਲਓ ਉਨੀ ਘੱਟ ਹੋਊਗੀ ਜੀ। ਹੋ ਸਕਦਾ ਵੀਡੀਓ 'ਚ ਥੋੜ੍ਹੀ ਤੁਹਾਨੂੰ ਹੋਰ ਹਿਸਾਬ ਨਾਲ ਦਿਖਦੀ ਹੋਵੇ, ਪਰ ਜਦੋਂ ਤੁਸੀਂ ਕੋਲੇ ਆ ਕੇ ਦੇਖੋਗੇ ਤੇ ਤੁਹਾਨੂੰ ਪਤਾ ਲੱਗੂਗਾ ਬਈ ਵਾਕਈ ਮਾਲਕਾਂ ਦੀ ਸ਼ੌਂਕ ਨਾਲ ਪਾਲੀ ਵੀ ਹੈ ਜੀ, ਇਕੱਲਾ ਕਹਿਣ ਦੀ ਗੱਲ ਨਹੀਂ। ਇਹ ਜਿਹੜੇ ਮਾਲਕਾਂ ਕੋਲੋਂ ਆਈ ਹੈ ਜੀ ਉਹਨਾਂ ਨੂੰ ਪਤਾ ਵੀਰੇ ਕਿੰਨੀ ਮਿਹਨਤ ਲੱਗੀ ਹੈ ਜੀ ਤੇ ਐਡੀ ਬਰੀਡ ਤਿਆਰ ਕਰਨ ਤੇ ਜੀ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਚੀਜ਼ਾਂ ਮਹਿੰਗੀਆਂ ਤਿਆਰ ਹੁੰਦੀਆਂ, ਸ਼ੌਂਕ ਦਾ ਮੁੱਲ ਨਹੀਂ ਹੁੰਦਾ ਕੋਈ। ਸ਼ੌਂਕ ਨਾਲ ਰੱਖੀ ਵੀ ਸੀਗੀ, ਫਾਰਮ ਦਾ ਪ੍ਰੋਪਰ ਐਡਰੈਸ ਬਾਈ ਕੋਲੋਂ ਲੈ ਲਿਓ, ਉਹਨਾਂ ਦਾ ਨੰਬਰ ਲੈ ਲਿਓ, ਉਹਨਾਂ ਨਾਲ ਗੱਲਬਾਤ ਕਰ ਲਿਓ, ਤਸੱਲੀ ਕਰ ਲਿਓ। ਫੋਟ ਨਹੀਂ, ਸ਼ਾਂਖ ਨਹੀਂ ਕੋਈ। ਛੱਬੀ ਲੀਟਰ ਮਦਰ ਮਿਲਕ ਰਿਕਾਰਡ ਆ। ਡਿਮਾਂਡ ਵੀਰੇ ਦੀ?
ਇਹਦੀ ਡਿਮਾਂਡ ਆਪਾਂ ਫੋਨ ਤੇ ਦੱਸ ਦਿਆਂਗੇ ਜੀ।
ਫੋਨ ਤੇ ਕਰ ਲਾਂਗੇ। ਠੀਕ ਹੈ ਜੀ, ਡਿਮਾਂਡ ਇਹਦੀ ਆਪਾਂ ਫੋਨ ਤੇ ਕਰ ਲਾਂਗੇ ਜੀ।
ਹਾਂਜੀ ਹਾਂਜੀ,
ਬਾਕੀ ਇੱਕ ਹੋਰ ਚੀਜ਼ ਦਿਖਾ ਦਿੰਨੇ ਆ ਬਾਈ, ਕੁਆਲਿਟੀ ਚੈੱਕ ਕਰੋ ਪਹਿਲਾਂ ਨੇੜੇ ਤੋਂ, ਛੋਟਾ ਜਿਹਾ ਕੱਦ ਤੇ ਇਹ ਮੇਲਿਆਂ ਮੇਲਿਆਂ 'ਚ ਖੜਨ ਵਾਲੀ ਚੀਜ਼ ਆ ਵੀਰੇ।
ਬਾਹਲੀ ਚੰਗੀ ਆ ਜੀ ਇਹ ਜੀ। ਵੱਡੀ ਵੱਛੀ ਦਾ ਆਪਾਂ ਢਾਈ ਲੱਖ ਦੀ ਲੈਨੇ ਆ, ਤਾਂ ਜਿਹਨੇ ਲੈ ਕੇ ਪਾਲ ਲਈ ਸਾਰੀ ਉਮਰ ਆਪਾਂ ਨੂੰ ਯਾਦ ਕਰੂਗਾ ਇਹ। ਹਾਂ,
ਤੇ ਆ ਗਈ ਵੀਰੇ ਦੋ ਨੰਬਰ।
ਇਹ ਵੀ ਕੱਚੀ ਖੀਰੀ ਆ ਜੀ, ਇਹ ਵੀ ਫਾਰਮ ਦੇ ਵਿੱਚੋਂ ਆਈ ਆ।
ਠੀਕ ਆ ਬਾਈ, ਠੀਕ ਆ ਜੀ,
ਇਹਦਾ ਆਪਦਾ ਆਗਾ ਏ ਬੀ ਐਸ ਸੈਵਨ ਦੀ ਆ, ਇਹਦੀ ਮਾਂ ਦਾ ਰਿਕਾਰਡ ਹੈ ਨਹੀਂਗਾ। ਫਾਰਮ ਦੀ ਫਿਰਦੀ ਦੀ ਵੀਡੀਓ ਹੈਗੀ ਖੁੱਲੀ ਦੀ।
ਠੀਕ ਆ ਜੀ। ਫੋਟ ਛਾਂਕ ਹੈ ਨਹੀਂ ਜੀ ਇਹਦੇ ਬਾਈ, ਚੈੱਕ ਸਕਦੇ।
ਹਾਂ, ਜਮਾ ਹੀ ਨਹੀਂ ਕਿਸੇ ਦੇ ਭੋਰਾ ਵੀ ਨਾ ਹੋਊਗਾ।
ਫੋਟ ਛਾਂਕ ਵਾਲੀ ਬਾਈ ਕਹਿੰਦਾ ਆਪਾਂ ਲੈਂਦੇ ਹੀ ਨਹੀਂ।
ਹਾਂ,
ਬਾਕੀ ਰੰਗ ਪ੍ਰਿੰਟ ਪੂਰਾ ਚੰਗਾ। ਉਮਰ ਇਹਦੀ ਬਾਈ ਕਿੰਨੀ ਕਾ?
ਇਹਦੀ ਉਮਰ ਹੈ ਜੀ ਬਾਰਾਂ ਮਹੀਨੇ, ਸਾਲ ਦੀ ਹੋਈ ਆ ਪੂਰੀ।
ਬਾਰਾਂ ਮਹੀਨੇ। ਉਹਦੀ ਤੇਰਾਂ ਮਹੀਨੇ ਸੀ, ਇਹਦੀ ਬਾਰਾਂ ਮਹੀਨੇ।
ਹਾਂ ਔਰ ਹਾਂ ਇਹਦੀ ਤੇ ਹਾਂ ਇਹਦੀ ਤੇਰਾਂ ਮਹੀਨੇ ਆ ਜੀ, ਉਹਨਾਂ ਨੇ ਤੇਰਾਂ ਹੀ ਦੱਸਿਆ ਸੀ ਆਪਾਂ ਨੂੰ।
ਠੀਕ ਆ, ਠੀਕ ਆ ਬਾਈ।
ਹਾਂਜੀ,
ਕੋਈ ਵੀ ਨਾਗਾ ਇਹਦੀ ਵੀ ਡਿਮਾਂਡ ਫਿਰ ਫੋਨ ਤੇ ਜੀ।
ਫੋਨ ਤੇ ਕਰ ਦਿਆਂਗੇ, ਦੋਨਾਂ ਦੀ ਕੋਈ ਚੱਕਰ ਨਹੀਂ, ਜਾਇਜ਼ ਹੀ ਹੋਣਗੇ ਜੀ ਮੁੱਲ।
ਠੀਕ ਹੈ, ਜਾਇਜ਼ ਹੀ ਹੋਊ।
ਬਾਕੀ ਆ ਵੇਖ ਲਓ, ਤੁਹਾਨੂੰ ਪਸ਼ੂ ਹੀ ਦੱਸੀ ਜਾਂਦੇ ਆ, ਬੋਦੀ ਬਾਦੀ ਇਹਦੀ ਵੀ ਦੇਖ ਲਓ ਜੀ ਐ ਤੁਹਾਨੂੰ।
ਸਹੀ ਗੱਲ ਆ ਜੀ, ਚੈੱਕ ਕਰ ਸਕਦੇ ਹੋ।
ਬਾਕੀ ਆਪਾਂ ਹੁਣ ਇਹਦੀ ਮਾਂ ਨਹੀਂ ਦੇਖੀ ਸੀ, ਐਵੇਂ ਆਪਾਂ ਝੂਠ ਮਾਰ ਦਗੇ। ਇਹਦੀ ਸੀਗੀ ਜਿਹਦੀ ਦਾ ਪਤਾ ਸੀ ਆਪਾਂ ਦੱਸਤਾ, ਜਿਹਦਾ ਨਹੀਂ ਪਤਾ ਸੀ ਆਪਾਂ ਨਹੀਂ ਦੱਸਦੇ।
ਠੀਕ ਠੀਕ ਹੈ ਜੀ।
ਹਾਂਜੀ।
ਜਿਹਨੂੰ ਨਗ ਕੋਈ ਵੀ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਹੋ ਜੀ। ਧੰਨਵਾਦ।